18 ਦਿਨ ਪਹਿਲਾਂ ਹੋਇਆ ਸੀ ਕੁੜੀ ਦਾ ਵਿਆਹ, ਕੁੜੀ ਦੇ ਨਾਲ ਵਾਪਰਿਆ ਭਾਣਾ। ਪੁਲਿਸ ਕਰਮਚਾਰੀ ਦੀ ਸੀ ਧੀ ਕਰਮਾਂ ਮਾਰੀ, ਅਜੇ ਤਾਂ ਪੂਰੇ ਵੀ ਨਹੀਂ ਹੋਏ ਸੀ ਲਾੜੀ ਦੇ ਚਾਅ। ਘਰਦਿਆਂ ਨੇ ਨਹੀਂ ਦਿੱਤੀ ਸੀ ਦਾਜ 'ਚ ਕੁੜੀ ਨੂੰ ਕਾਰ, ਤਾਂ ਕਰਤਾ ਆ ਹਾਲ। ਅਬੋਹਰ ਦੇ ਸਿਟੀ ਬੰਦ ਦੇ ਵਿੱਚ ਤੈਨਾਤ ਇੱਕ ਪੁਲਿਸ ਕਰਮਚਾਰੀ ਦੀ ਧੀ ਦੇ ਨਾਲ ਇਹ ਭਾਣਾ ਵਾਪਰ ਗਿਆ, ਜਿਸ ਦਾ ਵਿਆਹ ਸਿਰਫ 18 ਦਿਨ ਪਹਿਲਾਂ ਹੋਇਆ ਸੀ, ਜੋ ਹਰਿਆਣਾ ਦੇ ਵਿੱਚ ਹੋਇਆ ਸੀ। ਕੱਲ ਰਾਤ ਆਪਣੇ ਸਹੁਰੇ ਘਰ ਦੇ ਵਿੱਚ ਉਹ ਸ਼ੱਕੀ ਹਾਲਾਤਾਂ ਦੇ ਵਿੱਚ ਮਰੀ ਹੋਈ ਪਾਈ ਗਈ। ਪਰਿਵਾਰ ਅਨੁਸਾਰ ਜਦੋਂ ਉਸ ਦਾ ਭਰਾ ਸੂਚਨਾ ਮਿਲਣ ਤੋਂ ਬਾਅਦ ਆਪਣੀ ਭੈਣ ਦੇ ਘਰ ਪਹੁੰਚਿਆ ਤਾਂ ਉਸ ਦੇ ਮੂੰਹ ਦੇ ਵਿੱਚੋਂ ਝੱਗ ਨਿਕਲ ਰਹੀ ਸੀ, ਉਹ ਮਰੀ ਪਈ ਸੀ। ਇੱਥੇ ਪੁਲਿਸ ਕਰਮਚਾਰੀ ਤੇ ਉਸਦੇ ਪਰਿਵਾਰ ਨੇ ਆਪਣੀ ਧੀ ਦੇ ਸਹੁਰਿਆਂ ਤੇ ਦਾਜ ਚ ਕਾਰ ਨਾ ਲਿਆਉਣ ਕਾਰਨ ਕਤਲ ਕਰਨ ਦਾ ਦੋਸ਼ ਲਗਾਇਆ ਅਤੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਇੱਥੇ ਐਸਆਈ ਲਾਲਚੰਦ ਨੇ ਕਿਹਾ ਕਿ ਉਸਨੇ ਸਾਰੀ ਉਮਰ ਪੂਰੀ ਇਮਾਨਦਾਰੀ ਦੇ ਨਾਲ ਆਪਣੀ ਡਿਊਟੀ ਨਿਭਾਈ ਹੈ, ਪਰ ਉਸ ਨੂੰ ਖੁਦ ਨੂੰ ਇਨਸਾਫ ਦੀ ਲੋੜ ਹੈ। ਉਹ ਮੀਡੀਆ ਰਾਹੀਂ ਮੰਗ ਕਰਦਾ ਹੈ ਕਿ ਉਸਦੀ ਧੀ ਰੀਟਾ ਦੇ ਪਤੀ, ਸਹੁਰੇ ਤੇ ਸਾਲੇ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇ।
ਕੀ ਗੱਲ ਹੋਈ ਲਾਲਚੰਦ ਜੀ, ਅੱਜ 18 ਦਿਨ ਬੇਟੀ ਦੀ ਸ਼ਾਦੀ ਨੂੰ ਹੋਏ ਸੀ ਤੇ ਅੱਜ ਬੇਟੀ ਦਾ ਜਿਹੜਾ ਕਿ ਚਿਹਰਾ ਵੇਖਣ ਨੂੰ ਨਸੀਬ ਨਹੀਂ ਹੋਇਆ?
ਕੀ ਕਰੀਏ ਹੁਣ ਇਹਨੇ? ਮੇਰੀ ਬੇਟੀ ਦੀ ਵੀ 18/5, ਹੁਣੇ 18, ਪਿਛਲੇ ਮਹੀਨੇ 18 ਤਰੀਕ ਦੀ ਸ਼ਾਦੀ ਹੋਈ ਸੀਗੀ। ਪਹਿਲੀ ਵਾਰੀ ਗਈ, ਦੂਜੀ ਵਾਰੀ ਗਈ ਹੈ। ਅਤੇ ਰਾਤ ਮੈਨੂੰ ਫੋਨ ਆਇਆ ਮੇਰੇ ਕੁੜਮ ਦਾ ਵੀ ਤੁਹਾਡੀ ਬੇਟੀ ਜਿਹੜੀ ਹੈ ਨਾ ਮੂੰਹ 'ਚੋਂ ਝੱਗ ਆ ਰਹੀ ਹੈ। ਅਤੇ ਮੈਂ ਡਿਊਟੀ 'ਤੇ ਸੀਗਾ PCR 'ਤੇ ਹੋਰ ਸਿਟੀ ਵਨ। ਅਤੇ ਫਿਰ ਮੇਰਾ ਬੇਟਾ ਗਿਆ ਜਦੋਂ ਮੇਰੀ ਬੇਟੀ ਮਤਲਬ ਵੀ ਹੋਸ਼ 'ਚ ਨਹੀਂ ਸੀਗੀ।
ਤੇ ਕਿਵੇਂ ਕਿਸ ਸਹੁਰਾ ਪਰਿਵਾਰ ਉੱਥੇ ਮੌਜੂਦ ਸੀਗਾ ਜਦੋਂ?
ਹਾਂ।
ਤੇ ਹੁਣ ਇਸ ਟਾਈਮ ਤੁਸੀਂ ਉਹਨਾਂ ਦਾ ਪਤਾ ਕੀਤਾ ਕਿੱਥੇ ਨੇ ਕੋਈ?
ਨਹੀਂ, ਹੁਣ ਨਹੀਂ, ਉਹ ਆਏ ਨਹੀਂ ਗੇ।
ਆਏ ਵੀ ਨਹੀਂ ਕੋਈ? ਕੀ ਮੰਨਦੇ ਜੇ ਤੁਸੀਂ ਬੇਟੀ ਦੀ ਮੌਤ ਕਿਵੇਂ ਹੋਈ ਹੈ?
ਕੋਈ ਨਹੀਂ ਆਇਆ। ਜ਼ਹਿਰੀਲੀ ਚੀਜ਼ ਲੱਗੀ ਹੈ ਕੋਈ, ਮੂੰਹ 'ਚ ਝੱਗ ਆ ਰਹੀ ਸੀਗੀ।
ਸਰ, ਬੇਟੀ ਦਾ ਕੀ ਨਾਮ ਹੈ ਤੇ ਤੁਸੀਂ ਕਿੱਥੇ ਤੈਨਾਤ ਹੋ?
ਮੇਰੀ ਬੇਟੀ ਦੇ ਨਾਂ ਰੀਟਾ ਹੈਗਾ।
ਕਿੱਥੇ ਵਿਆਹੀ ਸੀ ਤੁਸੀਂ ਜੀ?
ਅੱਛਾ, ਪਤੀ ਦਾ ਕੀ ਨਾਮ ਹੈ? ਪਤੀ ਕਿੱਥੇ ਵਿਆਹੀ ਕਿੱਥੇ ਸੀ ਜੀ?
ਮਨੋਜ ਕੁਮਾਰ। ਕਾਲਾ ਵਾਲੀ ਮੰਡੀ ਹੈ ਜੀ, ਰਾਣੀ 'ਚ।
ਇਹ ਤੁਹਾਨੂੰ ਕੀ ਲੱਗਦਾ ਜੀ, ਕਿਸ ਤਰ੍ਹਾਂ ਹੋਇਆ ਹੈ? ਕੀ ਮੰਗਦੇ ਸੀ ਉਹ? ਕੁਝ ਮੰਗਦੇ ਸੀ, ਡਿਮਾਂਡ ਸੀ ਉਹਨਾਂ ਦੀ ਕੁਝ? ਕੀ ਕੀਤਾ?
ਮੇਰੀ ਬੇਟੀ ਇਹਨੇ ਮੇਰੇ ਬੇਟੇ ਨੂੰ ਕਹਿ ਰਹੀ ਸੀਗੀ ਇਹ ਨਹੀਂ।
ਕੀ ਕਹਿ ਗਏ ਸੀ?
ਮੈਂ ਤਾਂ ਇਹਨੂੰ ਸੰਗਤੀ ਨੂੰ ਕਿਹਾ ਨਹੀਂ ਵੀ ਘਰ ਬਸ ਜੀ।
ਹੂੰ ਹੂੰ ਕੀ ਕੀ ਕਿਹਾ ਸੀ?
ਤੇ ਮੇਰੇ ਬੇਟੇ ਨੇ ਕਿਹਾ ਸੀਗਾ ਇਹਨੂੰ ਹੋਰ ਦਾਜ ਦੀ ਮੰਗ ਕਰ ਰਹੀ ਸੀ ਕਿ
ਕੀ ਮੰਗਦੇ ਕੀ ਸੀ ਦਾਜ ਦੇ ਵਿੱਚ ਜੀ?
ਕਾਰ ਦਾ ਕਹਿੰਦੀ ਸੀ ਮੇਰੀ ਬੇਟੀ।
ਅੱਛਾ, ਤੁਸੀਂ ਵਿਆਹ ਕਿਸ ਤਰ੍ਹਾਂ ਦਾ ਕੀਤਾ ਸੀ ਉਹਨੇ?
ਸੋਹਣਾ ਰੀਤੀ ਰਿਵਾਜ ਨਾਲ ਵਧੀਆ ਕਰਦਾ।
ਅੱਛਾ, ਕੀ ਕਹੋਗੇ ਇਨ ਲਾਲਚੀ ਸਹੁਰਿਆਂ ਨੂੰ ਵੀ ਤੁਹਾਡੀ ਬੇਟੀ ਦੀ ਮਤਲਬ ਇਹਨਾਂ ਨੇ ਇਸ ਤਰ੍ਹਾਂ ਦੀ ਦੁਰਦਸ਼ਾ ਕੀਤੀ ਹੈ?
ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।
ਤੁਸੀਂ ਆਪ ਵੀ ਪੁਲਿਸ ਮਹਿਕਮੇ 'ਚ ਐਸਆਈ ਹੋ, ਕੀ ਮੰਗ ਕਰੋਗੇ Punjab ਸਰਕਾਰ ਪੁਲਿਸ ਤੋਂ ਜੀ?
ਇਹਨਾਂ ਤੋਂ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।
ਠੀਕ।
ਕੁੜੀ ਦੇ ਭਰਾ ਨੇ ਦੱਸਿਆ ਕਿ ਉਸਨਾਂ ਨੇ ਆਪਣੀ ਹੈਸੀਅਤ ਦੇ ਮੁਤਾਬਕ ਆਪਣੀ ਭੈਣ ਨੂੰ ਦਾਜ ਦਿੱਤਾ ਸੀ।
ਤੁਹਾਡਾ ਜੀ?
ਮੇਰਾ ਨਾਮ ਚਰਨਜੀਤ ਜੀ।
ਤੁਹਾਡੀ ਸਿਸਟਰ ਦਾ ਕੀ ਨਾਮ ਹੈ ਜੀ?
ਮੇਰੇ ਸਿਸਟਰ ਦਾ ਨਾਮ ਸੀ ਰੀਟਾ।
ਸਰ, ਕੀ ਗੱਲਬਾਤ ਹੋਈ ਹੈ ਜੀ ਤੁਹਾਡੀ ਸਿਸਟਰ ਨਾਲ?
ਕੱਲ ਕਰੀਬ 9:30 ਦੇ ਕਰੀਬ ਮੇਰੇ ਪਾਪਾ ਨੂੰ ਕਾਲ ਆਈ ਹੈ ਵੀ ਤੁਹਾਡੀ ਕੁੜੀ ਦੇ ਮੂੰਹੋਂ ਝੱਗ ਨਿਕਲੀ ਜਾਂਦੇ ਹੈ।
ਠੀਕ ਹੈ।
ਤੋ ਪਾਪਾ ਮੇਰੇ Punjab ਪੁਲਿਸ 'ਚ ਜੋਬ ਕਰਦੇ ਸਿਟੀ 1 'ਚ ਤੇ ਉਹਨਾਂ ਦੀ ਨਾਈਟ ਸੀ ਤੇ ਉਹ ਮੈਨੂੰ ਕਹਿੰਦੇ ਵੀ ਬੇਟਾ ਤੂੰ ਚਲਾ ਜਾ, ਤੇ ਮੈਂ ਉੱਥੇ ਗਿਆ।
ਠੀਕ ਹੈ।
ਰਾਤ ਕਰੀਬ 11 ਵਜੇ ਮੈਂ ਉੱਥੇ ਪਹੁੰਚਾ ਤੇ ਉੱਥੇ ਪਹੁੰਚਣ ਤੇ ਮੈਂ ਦੇਖਿਆ ਵੀ ਮੇਰੇ ਭੈਣ ਦੇ ਮੂੰਹੋਂ ਝੱਗ ਨਿਕਲੀ ਜਾਂਦੇ ਹੈ ਤੇ ਉਹ ਬੇਹੋਸ਼ੀ ਦੀ ਹਾਲਤ ਵਿੱਚ ਪਈ ਹੈ। ਮੈਂ ਜਾ ਕੇ ਜਦੋਂ ਚੈੱਕ ਕੀਤਾ ਤਾਂ ਮੇਰੀ ਭੈਣ ਉਹਦੇ ਸਾਹ ਨਹੀਂ ਸੀ, ਉਹਦੇ ਅੰਦਰ ਉਹ ਖਤਮ ਹੋ ਚੁੱਕੀ ਸੀ। ਸੋ ਮੈਂ ਇਹੀ ਕਹਿਣਾ ਚਾਹੂੰਗਾ ਵੀ ਮੇਰੀ ਭੈਣ ਦੀ ਸੱਸ ਨੇ ਤੇ ਉਹਦੇ ਘਰ ਵਾਲੇ ਨੇ ਤੇ ਉਹਦੀ ਨਨਾਣ ਨੇ, ਇਹਨਾਂ ਤਿੰਨਾਂ ਨੇ ਮੇਰੀ ਭੈਣ ਨੂੰ ਰਲ ਕੇ ਮਾਰਿਆ ਤੇ ਮੈਂ ਕਾਨੂੰਨ ਤੋਂ ਇਹੀ ਕਹਿਣਾ ਚਾਹੂੰਗਾ ਵੀ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ, ਕਿਉਂਕਿ ਹਾਲੇ 18 ਦਿਨ ਮੇਰੀ ਭੈਣ ਦੇ ਵਿਆਹ ਨੂੰ ਹੋਏ ਸੀ ਸਿਰਫ, ਉਹਦੇ ਹੱਥਾਂ 'ਚੋਂ ਮਹਿੰਦੀ ਵੀ ਨਹੀਂ ਲੱਥੀ ਸੀ। ਸੋ ਇਹੀ ਹੈ ਵੀ ਮੇਰੀ ਭੈਣ ਨੂੰ ਇਨਸਾਫ ਦਿਵਾਇਆ ਜਾਵੇ।
ਦਹੇਜ ਦੇ ਲੋਭੀਆਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਆਪ ਪੁਲਿਸ ਤੇ ਤੁਹਾਡੇ ਫਾਦਰ ਸਾਹਿਬ ਇਨਸਾਫ ਦਵਾਉਂਦੇ ਆਏ ਨੇ, ਅੱਜ ਤੁਹਾਡੇ ਕੋਲੇ ਕਾਰ ਦੀ ਡਿਮਾਂਡ ਕਦੋਂ ਤੋਂ ਕਰ ਰਹੀ ਸੀ ਕੁੜੀ 18 ਦਿਨਾਂ 'ਚ?
ਉਹ ਲਗਭਗ ਜਦੋਂ ਸਾਡੇ ਕੋਲ ਪਹਿਲੀ ਵਾਰੀ ਆਈ ਸੀ, ਕਰੀਬ 10 ਕੁ ਦਿਨ ਪਹਿਲਾਂ ਸਾਡੇ ਕੋਲ ਪਹਿਲੀ ਵਾਰੀ ਆਈ ਸੀ ਤੇ ਉਹਨੇ ਉਦੋਂ ਕਿਹਾ ਸੀ ਮੈਨੂੰ, ਕਿਉਂ ਮੇਰੇ ਨਾਲ ਗੱਲਾਂ ਸ਼ੇਅਰ ਕਰ ਲੈਂਦੀ ਸੀ, ਮੇਰੇ ਜ਼ਿਆਦਾ ਕਲੋਜ਼ ਸੀ ਉਹ। ਉਹਨੇ ਮੈਨੂੰ ਦੱਸਿਆ ਵੀ ਐਵੇਂ ਕਰਕੇ ਕਾਰ ਦਾ ਕਹਿੰਦੇ ਆ, ਮੈਨੂੰ ਦੋ ਤਿੰਨ ਵਾਰੀ ਮੈਨੂੰ ਦੱਸਿਆ, ਬਟ ਅਸੀਂ ਸੋਚਿਆ ਵੀ ਚਲੋ ਕੋਈ ਗੱਲ ਨਹੀਂ, ਨਹੀਂ ਕਰਨਗੇ, ਨਹੀਂ ਕਰਨਗੇ, ਬਟ ਇੱਕ ਕਾਰ ਨਾ ਦੇਣ ਕਰਕੇ ਅੱਜ ਮੇਰੀ ਭੈਣ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਸੋ ਇਹ ਚੀਜ਼ ਦਾ ਸਾਡੇ ਸਾਰੇ ਪਰਿਵਾਰ ਨੂੰ ਬਹੁਤ ਦੁੱਖ ਹੈ, ਕਿਉਂਕਿ ਹਾਲੇ ਨਾ ਹੱਥਾਂ ਤੋਂ ਮਹਿੰਦੀ ਲੱਥੀ, 18 ਦਿਨ ਵਿਆਹ ਨੂੰ ਹੋਏ ਸੀ। ਸੋ ਮੈਂ ਇਹੀ ਕਹਿਣਾ ਚਾਹੂੰਗਾ ਸਰਕਾਰ ਨੂੰ ਵੀ ਜਿਨ੍ਹਾਂ ਨੇ ਮੇਰੀ ਭੈਣ ਨੂੰ ਮਾਰਿਆ ਉਹਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।
ਕੀ ਗੱਲ ਹੋਈ ਸੀ ਇਹ ਲੜਕੀ ਦੇ ਕੀ ਲੱਗਦੇ ਹੋ ਤੁਸੀਂ, ਕੀ ਮਾਮਲੇ ਦੀ ਜਾਂਚ ਦੀ ਮੰਗ ਕਰਦੇ ਹੋ ਜੀ?
मैं जी लड़की के रिश्ते में मासा जी लगता हूँ, पक्का सारना गांव से हूँ मैं। तो हमारे पास कॉल आई थी रात को 1-1:30 बजे भी रीटा के साथ ये घटना हो गई। तो रीटा को उसके भाई और लेने गए हैं, तो उसके मतलब वो मृत हालत में ही थी भी, कोई उसके अंदर वो नहीं था अभी अपने उसको लेके हॉस्पिटल पहुंचाएं या करें तो वो बच जाए। तो जी ये तो बहुत दुखद घटना है भी। आज मैं मेरे मीडिया भाइयों से निवेदन करता हूँ भी इस चीज़ को एसएसपी एसपी महोदय तक पहुँचाए, ताकि भी आने वाली कोई भी बेटी है, अपने घर की बहू बेटियां हैं, वो इस चीज़ से परेशान ना हो। ये जी देश का मामला है जी, देश के करके उसको उन्होंने टॉर्चर किया है, टॉर्चर करके उसको भी ये आज जो हालात है वो बना दिए उन्होंने।
तो वो पूरे के पूरे दोषी हैं इस चीज़ में। अगर वो दोषी नहीं होते तो वो यहाँ भी आते, वो यहाँ भी मौजूद नहीं है। तो वो वहाँ से ऐन मौके वारदात पे वो चले गए, तो और उन्होंने आगे कोई सहयोग दिया नहीं। तो निवेदन हमारा यही है भी जिला प्रशासन से भी हमारा जो मामला है वो फास्ट ट्रैक पे चलाया जाए, ताकि भी कल को कोई और भी कोई बच्ची है, बेटियां हैं, बहुएं हैं, उनको कल को ये समस्या ना देखनी पड़े।
ਠੀਕ। ਠੀਕ।
इसी के साथ जी मैं बहुत बहुत मीडिया भाइयों का धन्यवाद। बस जी।
ਠੀਕ।
ਪਤਾ ਨਹੀਂ ਹੋਰ ਕਿੰਨੀਆਂ ਕੁ ਕੁੜੀਆਂ ਦਾਜ ਦੀ ਬਲੀ ਚੜਨਗੀਆਂ, ਪਤਾ ਨਹੀਂ ਹੋਰ ਕਿੰਨੀਆਂ ਕੁ ਮਾਸੂਮਾਂ ਦਾ ਜਿਹੜਾ ਇਸ ਤਰ੍ਹਾਂ ਕਤਲ ਕੀਤਾ ਜਾਵੇਗਾ। ਪਹਿਲਾਂ ਵੀ ਕਈ ਕੁੜੀਆਂ ਦੇ ਇਸ ਤਰ੍ਹਾਂ ਕਤਲ ਕੀਤੇ ਗਏ ਨੇ ਜਿਨ੍ਹਾਂ ਦੇ ਵਿਆਹ ਨੂੰ ਕੁਝ ਹੀ ਦਿਨ ਹੋਏ ਸੀ। ਇਸ ਕੁੜੀ ਦੇ ਵਿਆਹ ਨੂੰ ਤਾਂ ਮਹਿਜ਼ 18 ਦਿਨ ਹੋਏ ਸੀ, ਇਸ ਦੇ ਚਾਅ ਵੀ ਹਜੇ ਨਹੀਂ ਪੂਰੇ ਹੋਏ ਸੀ, ਇਸ ਦੇ ਚਾਅ ਵੀ ਹਜੇ ਨਹੀਂ ਲੱਥੇ ਸੀ ਕਿ ਇਸ ਦੇ ਨਾਲ ਇਹ ਭਾਣਾ ਵਾਪਰ ਗਿਆ। ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਜਾਂਚ ਦੇ ਵਿੱਚ ਕੀ ਕੁਝ ਸਾਹਮਣੇ ਆਉਂਦਾ ਹੈ। ਜੋ ਪਰਿਵਾਰਕ ਮੈਂਬਰ ਨੇ ਇਲਜ਼ਾਮ ਸਹੁਰਾ ਪਰਿਵਾਰ ਤੇ ਲਗਾਏ ਨੇ ਕਿ ਉਹ ਸੱਚਮੁੱਚ ਸੱਚ ਸਾਬਤ ਹੁੰਦੇ ਨੇ, ਜੇ ਹੁੰਦੇ ਨੇ ਤਾਂ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।